ਨੀ ਪੀਤੋ, ਲੈ ਘੋੜਿਆਂ ਦੀ ਰੰਨ ਸਾਰੀ ਦਿਹਾੜੀ ਟੀਵੀ ਮੂਹਰੇ ਬੈਠੀ ਰਹੂਗੀ। ਐ ਨਹੀਂ ਵੀ ਹੁਣ ਬੁੜੀ ਦੀ ਦਵਾਈ ਦਾ ਟਾਈਮ ਹੋਇਆ ਪਿਆ, ਨੂੰ ਗੋਲੀ ਫੂਕਦਾ, ਫੇਰ ਕਹੂਗੀ ਮੈਨੂੰ ਗਾਲਾਂ ਦਿੰਦੀ ਆ। ਗਾਲਾਂ ਨਾ ਦੇ ਮੈਂ ਹੋਰ ਦੱਸ ਕੀ ਕਰਾਂ?
ਨਾ ਕੀ ਹੋ ਗਿਆ ਮਾਂ, ਐ ਚਵਰ ਚਵਰ ਤੇਰੀ ਜ਼ਬਾਨ ਚੱਲੀ ਜਾਂਦੀ ਹੈ? ਤੈਨੂੰ ਪਤਾ ਨਹੀਂ ਹੈਗਾ ਵੀ ਤੇਰੇ ਨੂੰ ਕੰਮ ਕਰੀ ਜਾਂਦੀ ਹੈ? ਮੈਂ ਵਿਹਲੀ ਥੋੜੀ ਬੈਠੀ ਆ ਵੀ ਚੱਕ ਕੇ ਫੋਨ ਐ ਟੱਚ ਤੇ ਉਹ ਤੇ ਉਂਗਲਾਂ ਮਾਰੀ ਜਾਂਦੀ ਹੋਊਗੀ।
ਨਾ ਤੇਰਾ ਦਿਮਾਗ ਫੁੱਟਿਆ ਹੋਇਆ ਕਿ ਠੀਕਰਾ ਮੁੱਦਾ ਵੱਜਿਆ ਹੋਇਆਗਾ? ਤੈਨੂੰ ਐ ਨਹੀਂ ਪਤਾ ਵੀ ਜਦੋਂ ਡਾਕਟਰ ਨੇ ਕਿਹਾ ਹੋਇਆ ਵੀ ਇਹਨੂੰ ਆਹ ਟਾਈਮ ਗੋਲੀ ਦੇਣੀ ਹੀ ਦੇਣੀ ਆ, ਜੇ ਨਾ ਗੋਲੀ ਦਿੱਤੀ ਤਾਂ ਬੁੜੀ ਦਾ ਪੜਾਖਾ ਪੈ ਜੂ। ਨਹੀਂ ਤੂੰ ਤਾਂ ਚਾਹੁੰਦੀ ਆ ਵੀ ਇਹ ਮਰ ਜੇ, ਮੈਂ ਸਾਰਾ ਘਰ ਸਾਂਭ ਲਾਂ।
ਮੈਂ ਕਿਹੜਾ ਹਿੱਕ ਤੇ ਧਰ ਕੇ ਲੈ ਜਾਊਂਗੀ? ਨਾਲੇ ਜੇ 1 ਮਿੰਟ ਲੇਟ ਹੋ ਜਾਏਗੀ ਫਿਰ ਤੇਰੀ ਜਾਨ ਥੋੜਾ ਨਿਕਲਦੀ ਐ। ਮੈਨੂੰ ਵੀ ਫਿਕਰ ਆ, ਮੈਂ ਦੁੱਧ ਹਜੇ ਗਰਮ ਕਰੀ ਜਾਂਦੀ ਸੀਗੀ, ਫੇਰ ਮੈਂ ਕਿਹਾ ਤੈਨੂੰ ਚਾਹ ਬਣਾ ਕੇ ਦਊਂ, ਨਹੀਂ ਦੁੱਧ ਖੱਟਾ ਹੋ ਜਾਂਦਾ, ਗਰਮੀ ਉੱਤੋਂ ਲੋੜੇ ਦੀ ਪੈਂਦੀ ਆ।
ਹਾਏ ਰੱਬਾ, ਹਾਏ ਰੱਬਾ, ਨੀ ਤੂੰ ਤਾਂ ਮਲੰਗਾਂ ਦੀਆਂ ਚਾਹੁੰਣੀ ਹੋਈਆਂ ਵੀ ਬੁੜੀ ਮਰ ਜੇ, ਤੂੰ ਤਾਂ ਚਾਹੁੰਣੀ ਹੋਈ ਆਂਗੀ। ਹਾਂ, ਕਿੱਥੇ ਮਲੰਗਾਂ ਦੀ ਸਾਡੇ ਬੱਸ ਪਏਗੀ।
ਆਹੋ, ਮੇਰੇ ਪੇਕਿਆਂ ਨੂੰ ਨਾ ਮਾੜਾ ਬੋਲਿਆ ਕਰ। ਤੇਰੀ ਸੋਚ ਇਹ ਜੀ ਆ ਵੀ ਕਦੋਂ ਇਹ ਮਗਰੋਂ ਲਵੇ, ਇਹਨੂੰ ਮਾਰ ਮਾਰ ਤਾਨੇ ਮੈਥੋਂ ਕੱਢਦੇ ਆ, ਆਪੇ ਰੁੱਸ ਕੇ ਪੇਕੇ ਭਾਜੂ ਤੇ ਮੈਂ ਕੱਲੀ ਇੱਥੇ ਐ ਚੌੜੀ ਹੋ ਕੇ ਬੈਠਾਂ, ਖਾ ਖਾ ਕੇ ਆਪਦਾ ਬੱਬਰ ਫਲਾਈ ਜਾਵਾਂ।
ਹੋਰ ਤਾਂ ਤੇਰੇ ਪੇਕੇ ਮੈਂ ਕਹਿਣੀ ਹੈਗੀ ਇੱਥੇ ਲੈਂਡ ਲਾਟ ਲੱਗੇ ਹੋਏ ਨੇ ਹਨਾ। ਵਾਹ,
ਮੇਰੇ ਪੇਕੇ ਤਾਂ ਬਥੇਰੇ ਚੰਗੇ ਹੈਗੇ, ਤਾਂ ਹੀ ਤੇਰੇ ਪੁੱਤ ਨੂੰ ਰਿਸ਼ਤਾ ਕਰਤਾ, ਨਹੀਂ ਉਹ ਝੋਟੇ ਵਰਗੇ ਮੂੰਹ ਵਰਗੇ ਨੂੰ ਮੂੰਹ ਦੇਖਿਆ ਉਹਦਾ, ਐ ਪਾਥੀ ਵਰਗਾ, ਰਿਸ਼ਤਾ ਨਹੀਂ ਹੁੰਦਾ ਸੀਗਾ। ਨਾਲੇ ਮੇਰੇ ਪੇਕਿਆਂ ਨੂੰ ਵੱਧ ਘੱਟ ਨਾ ਬੋਲਿਆ ਕਰ, ਡੰਮਦੀ ਆ ਤੇਰਾ ਮੱਥਾ, ਲਿਆ ਕੇ ਦਿੰਨੀ ਆ ਤੈਨੂੰ ਚਾਹ ਦੀ ਘੁੱਟ ਬਣਾ ਕੇ।
ਗੱਲ ਸੁਣਨੀ, ਮਲੰਗਾਂ ਦੀ ਖਾਂਦੇ ਪੀਂਦੇ ਘਰ ਚ ਆ ਗਈ ਤੂੰ ਹੈ, ਆਹੇ ਜਿਸੀ ਕਿਰਲੀ ਵਰਗੀ ਹੈ, ਕਾਂ ਤੇਰੇ ਤੋਂ ਰੱਜਦੇ ਨਹੀਂ ਸੀ ਹੈ, ਪੀ ਪੀ ਕੇ ਦੁੱਧ ਮਲਾਈਆਂ ਮੱਖਣ ਖਾ ਖਾ ਕੇ ਹੁਣ ਤੂੰ ਝੋਟੇ ਵਰਗੀ ਹੋ ਗਈ ਤੇ ਤੈਨੂੰ ਗੱਲਾਂ ਆਉਂਦੀਆਂ ਨੇਗੀਆਂ। ਨਾਲੇ ਆਪਦੇ ਭਾਈ ਨੂੰ ਦੇਖ ਲੈ ਕੀ ਹੈ ਤੇਰਾ ਭਾਈ ਕਿਰਲਾ ਜਾ ਹੈ।
ਮੱਖਣ ਖਾ ਮੱਖਣ ਖਾਣ ਨੂੰ ਕਿਹੜਾ ਤੂੰ ਮੇਰੇ ਵਾਸਤੇ ਇੱਥੇ ਕੜੀ ਉਹਦੇ ਚ ਲਾ ਰੱਖੀ ਹੈਗੀ ਕਿ ਸਾਰਾ ਦਿਨ ਨਾ ਟੱਪੀ ਜਾਂਦੀ ਰਹਿੰਦੀ ਹੈਗੀ। ਹਾਏ ਸੱਚ, ਮੈਂ ਤਾਂ ਐ ਸੋਚਿਆ ਜੇ ਇਹਨੇ ਕਿਤੇ ਮੇਰੀ ਮਾਂ ਨੂੰ ਸੱਚੀ ਫੋਨ ਲਾਤਾ, ਮੇਰੇ ਪਿਓ ਨੇ ਤਾਂ ਮੇਰਾ ਮਸਾਂ ਵਿਆਹ ਕੀਤਾ ਹਨਾ, ਲੋਕਾਂ ਤੋਂ ਵਿਆਜ ਤੇ ਪੈਸੇ ਫੜ ਫੜ ਕੇ। ਮੈਂ ਵੀ ਨਾ ਉਹੀ ਭੜਕ ਜਾਂਦੀ ਹੈਗੀ, ਉਹੀ ਗੁੱਸਾ ਕਰ ਲੈਂਦੀ ਇਹਦੀ ਗੱਲ ਦਾ, ਫਿਰ ਵੀ ਮੇਰੀ ਮਾਂ ਵਰਗੀ ਆ। ਉੱਥੋਂ ਵਾਲੀ ਮਾਂ ਵੀ ਤਾਂ ਮੈਨੂੰ ਬੋਲ ਹੀ ਦਿੰਦੀ ਸੀ, ਗੁੱਸੇ 'ਚ ਕਿੰਨਾ ਕੁਛ ਕਹਿ ਦਿੰਦੀ ਸੀ। ਚੱਲ ਕੋਈ ਨਾ ਮਨਾ, ਮੈਂ ਨਾ ਹੁਣ ਪਿਆਰ ਨਾਲ ਗੱਲ ਕਰੂੰਗੀ ਮਾਂ ਨਾਲ। ਇਹਦਾ ਤਾਂ ਕੋਈ ਪਤਾ ਨਹੀਂ ਹੈਗਾ, ਇਹ ਤਾਂ ਪੁੱਛਦੀ ਵੀ ਨਹੀਂ ਹੁੰਦੀ, ਚੱਕ ਕੇ ਉਹਦੀ ਫੋਨ ਜਦੋਂ ਵੱਜਦਾ ਨਾ ਉਹਦੀ ਪਤਾ ਲੱਗਦਾ ਹੈਗਾ। ਮੈਂ ਮਾਂ ਨੂੰ ਕਹਿ ਦੂੰ, ਮਾਂ ਉਹਨਾਂ ਕੋਲ ਨਾ ਕੋਈ ਵੀ ਗੱਲ ਕਰਿਆ ਕਰ ਮੇਰੀ। ਚੱਲ ਹੁਣ ਮੈਂ ਚਾਹ ਉਹਨੂੰ ਦੇ ਦਾਂ ਗਰਮ ਜੀ, ਇੰਨੇ 'ਚ ਹੀ ਠੰਡੀ ਹੋ ਜੂਗੀ ਉਹ ਤਾਂ।
ਪਾਣੀ ਵੀ ਲਿਆਈ ਪਾ ਕੇ।
ਕਰਦੇ ਕੱਟ, ਹੁਣ ਮੈਂ ਇਹ 'ਚ ਪਾਣੀ ਵੀ ਮਿਕਸ ਕਰੂੰ।
ਗੱਲ ਸੁਣ ਕੁੜੀਏ, ਸੰਗੀ ਮੋਸ ਦੂੰ ਮੇਰੇ ਨਾਲ ਵੱਧ ਬੋਲੀਆਂ। ਜਾਂ ਪਾਣੀ ਦਾ ਗਲਾਸ ਲੈ, ਗੋਲੀ ਲੈਣੀ ਆ ਮੈਂ।
ਕੋਈ ਨਾ, ਡੰਮਦੀ ਆ ਤੇਰਾ ਮੱਥਾ। ਜੇ ਜ਼ਿਆਦਾ ਠੰਡਾ ਲਿਆ ਤਾਂ ਤਾਂ ਬੋਲਣ ਲੱਗ ਜੂ, ਜੇ ਗਰਮ ਲਿਆ ਤਾਂ ਤਾਂ ਬੋਲਣ ਲੱਗ ਜੂ। ਹੁਣ ਮੈਨੂੰ ਐਂ ਦੱਸ ਦੇ ਵੀ ਕਿਹੜਾ ਪਾਣੀ ਝੁਲਸੇਂਗੀ?
ਮੈਂ ਗੋਲੀ ਲੈਣੀ ਆ ਕਿ ਜਾ ਲਿਆ ਦੇ, ਮੇਰੇ ਨਾਲ ਬਾਹਲਾ ਬੋਲਣਾ ਬਥਾੜੇ ਤੇ ਖਾਵੇਂਗੀ ਮੈਂ। ਹੈਂ।
ਲੈ ਫੜ, ਝੁਲਸ ਲਾ ਹੁਣ।
ਸੱਸਾਂ ਨੂੰ ਵੀ ਮਾਵਾਂ ਬਣ ਕੇ ਨਾ ਰਹਿਣਾ ਨਹੀਂ ਆਉਂਦਾ, ਫਿਰ ਕਹਿ ਦਿੰਦੀਆਂ ਨੋਹਾਂ ਮਾੜੀਆਂ।
ਹਾਏ ਨੀ, ਹਾਏ ਨੀ ਹਰਾਮਜ਼ਾਦਗੀਏ, ਪਾਣੀ ਤਾਂ ਅੱਗ ਵਰਗਾ ਲਿਆਈਆਂ, ਸਿਰ 'ਚ ਪਾ ਦੇ ਇਹਨੂੰ ਮੇਰੇ ਹੁਣ।
ਜਿਹੇ ਜੀ ਤੁਹਾਡੀ ਫਰਿੱਜ ਆ, ਬਰਫ਼ ਜਮਾਉਂਦੀ ਆ, ਉਹੀ ਦੇ ਲਿਆ ਕੇ ਦਊਂਗੀ। ਹੁਣ ਮੈਂ ਤੈਨੂੰ ਗਵਾਂਢੀਆਂ ਤੋਂ ਮੰਗ ਕੇ ਲਿਆਣਾ, ਬਰਫ਼ ਦਾ ਡਲਾ ਤੇਰੇ ਸਿਰ ਤੇ ਰੱਖਦਾ।
ਪੇਕਿਆਂ ਤੋਂ ਲਿਆ ਦੇ, ਪੇਕਿਆਂ ਨੂੰ ਕਹਿ ਦੇ ਛੱਡ ਜਾਣਗੇ ਫਰਿੱਜ, ਘਰ ਦੀ ਫਰਿੱਜ ਤਾਂ ਮਾੜੀ ਹੋ ਗਈ ਹੁਣ।
ਉਦੋਂ ਤਾਂ ਬੜਾ ਹੁੱਬ ਕੇ ਕਹਿੰਦੀ ਸੀ ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਆ, ਸਾਨੂੰ ਨਹੀਂ ਕੁਛ ਚਾਹੀਦਾ ਹੈਗਾ। ਹੁਣ ਤੇਰੇ ਦਾਜ ਤੈਨੂੰ ਯਾਦ ਆ ਗਿਆ ਵੀ ਸਾਨੂੰ ਫਰਿੱਜ ਦੇ ਜਾਣਾ ਉਹ। ਮੇਰੇ ਪੇਕੇ ਨਹੀਂ ਕੁਛ ਦਿੰਦੇ।
ਅਸ ਤਾਂ ਕਿ ਮੈਂ ਤਾਂ ਕਿਹਾ ਸੀ ਵੀ ਮੈਨੂੰ ਤਾਂ ਧੀ ਵੀ ਚਾਹੀਦੀ ਆ, ਧੀ ਬਣ ਕੇ ਨਹੀਂ ਰਹੀ ਤੂੰ, ਸੁੱਡਲੇ ਸੁੱਡਲੇ ਸਿੰਡਲੇ।
ਤੇਰੇ ਨਾਲ ਕੀ ਮੱਥਾ ਲਾਉਣਾ, ਸਾਰਾ ਦਿਨ ਬੋਲਦੀ ਰਹਿੰਦੀ ਆ।
ਹਾਂ ਮੈਂ ਤਾਂ ਆਪ ਹੀ ਬੌਲੀ ਆ, ਬੌਲੀ ਆ ਮੈਂ ਤਾਂ। ਵਾਹ ਮਾੜੀ ਕਿਸਮਤ ਮੇਰੀ, ਮੈਂ ਤਾਂ ਕਹੀ ਸੀ ਮੈਨੂੰ ਧੀਆਂ ਵਰਗੀ ਨੂੰਹ ਮਿਲੇ, ਆਹ ਕੰਜਰ ਸੌਕਣਾ ਵਰਗੀ ਨੂੰਹ ਮਿਲੀ ਆ ਮੈਨੂੰ ਤਾਂ, ਸੌਕਣ ਵਾਲਾ ਅੱਡਾ ਲਾਈ ਰੱਖਦੀ ਐ। ਇੰਨਾ ਤਾਂ ਕਿਤੇ ਮੇਰੀ ਸੱਸ ਨਹੀਂ ਸੀ ਲੜੀ ਜਿੰਨਾ ਇਹ ਲੜਦੀ ਆ।
ਉਹ ਕੀ ਹੋ ਗਿਆ ਮਾਂ, ਐ ਬੈਠੀ ਆ ਬੋਲੀ ਜਾਨੀ ਆ ਪਈ।
ਤੂੰ ਕਿਹੜਾ ਘਰ ਚ ਆ, ਤੂੰ ਕਿਹੜਾ ਘਰ ਚ ਰਹਿਣ, ਤੈਨੂੰ ਕਿਹੜਾ ਪਤਾ ਕਿਸੇ ਗੱਲ ਦਾ।
ਉਹ ਕੀ ਹੋ ਗਿਆ ਦੱਸ ਵੀ,
ਆਹ ਤੇਰੀ ਤੀਵੀਂ ਜਿਹੜੀ ਲਿਆਂਦੀ ਸੀਗੀ
ਕੀ ਹੋ ਗਿਆ ਹੁਣ, ਕੀ ਕਹਤਾ ਉਹਨੇ?
ਮੇਰੇ ਨਾਲ ਸੌਕਣਾ ਵਾਂਗੂ ਆਡੇ ਲਾਉਂਦੀ ਹੈਗੀ।
ਐਵੇਂ ਬੋਲੀ ਜਾਂਦੀ ਰਹਿੰਦੀ ਆ, ਪੁੱਛਦਾ ਮੈਂ ਇਹਦੇ ਤੋਂ ਜਾ ਕੇ।
ਹਾਂ ਖੁੱਡਾ ਸੁਲਕੇ ਨੂੰ ਟਾਈਮ ਹੋ ਗਿਆ, ਖੁੱਡਾ ਨਹੀਂ ਸੁਲਕਿਆ।
ਕੱਪੜੇ ਵੀ ਹਜੇ ਸਾਰੇ ਤੈਅ ਮਾਰ ਕੇ ਰੱਖਣ ਵਾਲੇ ਪਏ ਆ, ਤਾਰ ਤੋਂ ਵੀ ਲਾਉਣ ਵਾਲੇ ਪਏ ਆ ਸਾਰਾ ਦਿਨ।
ਉਹ ਕੀ ਹੋ ਗਿਆ, ਕੀ ਕਰੀ ਜਾਨੀ ਆ?
ਮੈਂ ਤਾਂ ਆਹ ਦੇਖ ਲਓ ਕੱਪੜਿਆਂ ਦੀ ਤੈਅ ਲਾਈ ਜਾਂਦੀ ਸੀਗੀ।
ਉਹ ਸੱਚ ਮਾਤਾ ਨੂੰ ਚਾਹ ਚੂਹ ਤਾਂ ਟਾਈਮ ਨਾਲ ਫੜਾ ਦਿਆ ਕਰ, ਨਾਲੇ ਰੋਟੀ ਪੁੱਛ ਲਿਆ ਕਰ।
ਮੇਰੀ ਗੱਲ ਸੁਣੋ ਜੀ, ਮੈਂ ਨਾ ਉਹਨੂੰ ਚਾਹ ਬਣਾ ਕੇ ਦਿੱਤੀ ਸੀ, ਸਾਰਾ ਕੁਝ ਟਾਈਮ ਤੇ ਬਣਾ ਕੇ ਦਿੰਨੀ ਆ। ਤੇਰੀ ਮਾਂ ਨਾ ਜਿਹੜੀ ਉਹ ਨਗੋਚਾਂ ਵਾਲੀਆਂ ਕਰਦੀ ਆ, ਨਖਰਾ ਵਾਲਾ ਉੱਚਾ।
ਉਹ ਨਹੀਂ ਕੋਈ ਨਾ, ਤੈਨੂੰ ਪਤਾ ਉਹ ਬਿਮਾਰ ਰਹਿੰਦੀ ਆ, ਡਾਕਟਰ ਨੇ ਕਿਹਾ ਉਹਨੂੰ ਵੀ ਟਾਈਮ ਨਾਲ ਚਾਹ ਪਾਣੀ ਫੜਾ ਦਿਆ ਕਰੋ, ਨਾਲੇ ਰੋਟੀ ਪੁੱਛ ਲਿਆ ਕਰੋ।
ਫਿਰ ਜੇ ਉਹ ਬਿਮਾਰ ਰਹਿੰਦੀ ਆ, ਮੈਂ ਉਹਨੂੰ ਸਿਰ ਤੇ ਥੋੜੀ ਬਿਠਾ ਲਾਂ। ਜਿਹੜਾ ਧਿਆਨ ਰੱਖਿਆ ਜਾਂਦਾ ਮੈਂ ਉਹਨਾਂ ਉਹਦਾ ਧਿਆਨ ਰੱਖਦੀ ਆ। ਕਰਾਉਣੀ ਨਹੀਂ ਆਉਂਦੀ ਇੱਜ਼ਤ ਉਹਨੂੰ, ਕਹਿੰਦੇ ਹੁੰਦੇ ਆ ਨਾ।
ਉਹ ਚੱਲ ਕੋਈ ਨਾ।
ਚੱਲ ਕੋਈ ਨਾ ਕੋਈ ਨਾ, ਨਹੀਂ ਆਪਦੀ ਮਾਂ ਨੂੰ ਨਹੀਂ ਕਹਿਣਾ, ਮੈਨੂੰ ਪਇਆ ਕਰ ਚਾਰੇ ਪੈਰ ਚੱਕ ਕੇ। ਉਹਨੂੰ ਬੁੜੀ ਨੂੰ ਵੀ ਸਮਝਾ ਦਿਆ ਕਰ ਵੀ ਆਪਦੀ ਜਿਹੜੀ ਆ ਲੁਤਰੋਂ ਆ ਨਾ ਘੱਟ ਚਲਾ ਲਿਆ ਕਰ ਸਾਰਾ ਦਿਨ।
ਉਹ ਤੂੰ ਵੀ ਘੱਟ ਬੋਲਿਆ ਕਰ, ਤੂੰ ਵੀ ਬੜਾ ਬੋਲਦੀ ਆ ਫਿਰ ਉਹਦੇ ਮੂਹਰੇ, ਤਾਂ ਹੀ ਉਹ ਬੋਲਦੀ ਆ।
ਮੈਂ ਤਾਂ ਬੋਲਦੀ ਨਹੀਂ। ਮੇਰੀ ਗੱਲ ਸੁਣੋ ਜੀ, ਮੈਂ ਬੋਲਦੀ ਨਹੀਂ ਹੈਗੀ, ਪਰ ਜਦੋਂ ਮੇਰੇ ਪੇਕਿਆਂ ਨੂੰ ਪੁੱਠਾ ਸਿੱਧਾ ਬੋਲਦੀ ਹੈ ਨਾ, ਉਦੋਂ ਗੁੱਸਾ ਆ ਜਾਂਦਾ ਹੈਗਾ ਵੀ ਉਹਨਾਂ ਨੇ ਕੀ ਮਾੜਾ ਕੀਤਾ ਗਾ ਇਹਦਾ।
ਉਹ ਚੱਲ ਕੋਈ ਨਾ, ਉਹਨੂੰ ਟਾਈਮ ਨਾਲ ਰੋਟੀ ਪਾਣੀ ਫੜਾ ਦਿਆ ਕਰ। ਮੈਂ ਵੀ ਕੰਮ ਤੇ ਜਾਣਾ ਸੀ, ਮੈਂ ਆ ਗਿਆ, ਮੈਂ ਕਿਹਾ ਕੰਮ ਸੀਗਾ ਮਾੜਾ ਜਿਹਾ ਘਰੇ।
ਕੰਮ ਤਾਂ ਹੈਗਾ ਸੀ, ਮੈਂ ਸਮਝਦੀ ਹਾਂ ਉਹ ਗੱਲ। ਉਹਨੂੰ ਸਮਝਾ ਦਾ, ਉਹਨੂੰ ਮੈਂ ਚਾਹ ਦੀ ਘੁੱਟ ਹੋਰ ਬਣਾ ਦਿੰਨੀ ਆ। ਪਹਿਲਾਂ ਤਾਂ ਉਹਨੇ ਪੀਤੀ ਨਹੀਂ ਹੈਗੀ ਗੀ। ਕਹਿੰਦੀ ਹੈ ਕਿ ਇਹ ਚ ਮਿੱਠਾ ਨਹੀਂ ਹੈਗਾ, ਪੱਤੀ ਨਹੀਂ ਹੈਗੀ। ਨਾਲੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਦਿੰਨੀ ਆ, ਤੁਸੀਂ ਵੀ ਚਾਹ ਪੀ ਕੇ ਵਗ ਜਾਓ ਕੰਮ ਤੇ।
ਉਹ ਨਾਲੇ ਕਹਿੰਦੀ ਠੰਡਾ ਪਾਣੀ ਨਹੀਂ ਦਿੱਤਾ, ਫਰਿੱਜ ਨੂੰ ਕੀ ਹੋ ਗਿਆ ਸੀ?
ਹਾਏ ਰੱਬਾ ਮੇਰਾ, ਇਹ ਬੁੜੀ ਆ ਕਿ ਕੀ ਆ, ਇਹ ਡੈਣ ਆ, ਗੱਲਾਂ ਵਾਲੀਆਂ ਬਣਾਉਂਦੀ ਆ ਆਪਦੇ ਕੋਲੋਂ। ਪਹਿਲਾਂ ਤਾਂ ਮੈਨੂੰ ਕਹਿੰਦੀ ਆ ਕਿ ਠੰਡਾ ਕੁੜੇ ਘੱਟ ਲੈ ਕੇ ਆਈ ਪਾਣੀ। ਮੈਂ ਉਹਨਾਂ ਨੂੰ ਪਾਣੀ ਅੱਧਾ ਠੰਡਾ ਕਰਕੇ ਵਿੱਚ ਨਾਰਮਲ ਪਾ ਕੇ ਦੇਤਾ। ਫਿਰ ਬਾਅਦ ਚ ਤੇਰੇ ਕੋਲੇ ਕਹਤਾ ਕਿ ਮੈਨੂੰ ਠੰਡਾ ਪਾਣੀ ਨਹੀਂ ਦਿੱਤਾ ਹੈਗਾ।
ਉਹ ਤਾਂ ਕਹਿੰਦੀ ਬਾਹਲਾ ਹੀ ਗਰਮ ਸੀਗਾ।
ਉਹ ਤਾਂ ਬਹੁਤ ਕੁਝ ਕਹੂਗੀ, ਲੱਗ ਜਾ ਆਪਦੀ ਮਾਂ ਦੇ ਹੋਰ ਮਗਰ, ਚੰਗਾ ਲੱਗ ਜਾ ਲੱਗ ਜਾ।
ਉਹ ਤੂੰ ਤਾਂ ਐਵੇਂ ਹੀ ਮਾਰੀ ਜਾਂਦੀ ਰਹਿਨੀ ਹੈਗੀ।
ਮੇਰੇ ਤੋਂ ਨਾ ਆਹ ਬੰਨੇ ਤੁਹਾਡੇ ਮੂਹਰੇ ਹੱਥ ਦੋਨਾਂ ਮੂਹਰੇ, ਮੈਥੋਂ ਨਹੀਂ ਤੁਹਾਡੇ ਨਾਲ ਨਿਪਟਿਆ ਜਾਂਦਾ। ਮੈਂ ਤਾਂ ਬਣਾਉਣੀ ਆ ਚਾਹ, ਪੀਣੀ ਆ ਪੀ ਜੀ, ਨਹੀਂ ਤਾਂ ਤੁਰਦਾ ਲੱਗ।
ਐਵੇਂ ਬੋਲੀ ਜਾਂਦੀ ਰਹਿੰਦੀ ਆ ਸਾਰੀ ਦਿਹਾੜੀ।
ਚਾਹ 'ਚ ਵੀ ਪਾਣੀ ਪਤਾ, ਬੁੜੀ ਦਾ ਐ ਨਹੀਂ ਪਤਾ, ਫੇਰ ਬੋਲਣ ਲੱਗ ਜੇ, ਫੇਰ ਟੱਪਣ ਲੱਗ ਜੂਗੀ। ਚੱਲ ਮੈਂ ਦੱਸਦੀ ਨਹੀਂ ਹੈਗੀ ਉਹਨੂੰ, ਮੈਂ ਤਾਂ ਕਹਦੂੰਗੀ ਮੈਂ ਤਾਂ ਪਾਣੀ 'ਚ ਠੰਡੀ ਕਰਕੇ ਲੈ ਕੇ ਆਈ ਹਾਂ। ਆ ਲੈ ਮਾਂ।
ਆ ਗਈ ਸੁਰਤ ਟਿਕਾਣੇ ਹੋਣਾ।
ਓ ਮਾਂ, ਤੂੰ ਵੀ ਨਾ ਐਵੇਂ ਮੈਨੂੰ ਬੋਲਦੀ ਰਹਿੰਦੀ ਆ, ਮੇਰੇ ਨਾ ਮਨ ਭੜਕ ਜਾਂਦਾ। ਤੈਨੂੰ ਪਤਾ ਹੀ ਆ ਮੇਰੇ ਮਨ 'ਚ ਕੁਛ ਹੈ ਨਹੀਂਗਾ, ਫਿਰ ਮੈਨੂੰ ਵੀ ਗੁੱਸਾ ਆ ਜਾਂਦਾ ਵੀ ਸਾਰਾ।
ਆ ਕੀ ਲਿਆਂਦਾ ਘੋੜਿਆਂ ਦਾ ਮੂਤ ਹੈ, ਨਾ ਮਿੱਠੀ ਨਾ ਫਿੱਕੀ। ਆਹੀ ਪੇ ਤੇਰੇ ਪੇਕਿਆਂ ਨੇ ਅਕਲ ਸਿਖਾ ਕੇ ਤੋਰੀ ਹੈਗੀ।
ਹੁਣ ਫੇਰ ਲੱਗ ਗਈ ਦੇਖ ਮੇਰੇ ਪੇਕਿਆਂ ਨੂੰ।
ਪੀ ਕੇ ਦੇਖ ਇਹਨੂੰ, ਪੀ ਕੇ ਦੇਖ ਇਹਨੂੰ।
ਤੂੰ ਇਹ ਜੇ ਚਾਹ ਤਾਂ ਪੀਣੀ ਹੁੰਦੀ ਆ ਫਿੱਕੀ, ਉਦੋਂ ਡਾਕਟਰ ਨੇ ਦੱਸਿਆ ਨਹੀਂ ਸੀਗਾ ਸੱਤ ਪਾਲ
ਡਾਕਟਰ ਦਾ ਸੌ ਕੁਛ ਕਹਿੰਦੇ ਨੇ, ਤੈਨੂੰ ਆਪ ਨੂੰ ਨਹੀਂ ਅਕਲ ਹੈਗੀ ਵੀ ਮਾੜੇ ਮਿੱਠਾ ਤੇ ਝੱਗ ਲਾ ਦਿੰਦੀ।
ਚੱਲ ਦੁਬਾਰਾ ਬਣਾ ਕੇ ਲਿਆ ਦਿੰਨੀ ਆ।
ਰਹਿਣ ਦੇ, ਰਹਿਣ ਦੇ, ਪੈਸਿਆਂ ਦੇ ਆਉਂਦੇ ਨੇ ਇਹ। ਹੁਣ ਇਹਨਾਂ ਨੇ ਦੁੱਧ ਪਾਇਆ ਪਿਆ ਹੈ, ਫੇਰ ਗੈਸ ਫੂਕੇਂਗੀ ਉੱਥੇ, ਤੂੰ ਤਾਂ ਮੇਰਾ ਘਰ ਕੰਗਾਲ ਕਰ ਦੇਂਗੀ।
ਲੱਗ ਗਈ ਨਾ ਫੇਰ ਬੋਲਣ, ਆਈ ਮੈਨੂੰ ਗੁੱਸਾ ਚੜਦਾ।
ਉਹ ਨਹੀਂ ਕੰਜਰ ਤੈਨੂੰ ਬੋਲਦਾ ਹੈਗਾ ਕੁਛ ਮੁੰਡਾ, ਆਉਣ ਦੇ ਉਹਨੂੰ। ਤੇਰੇ ਜੇ ਨਾ ਖੁੱਡਾ ਕਟਾਇਆ ਨਾ, ਤੇਰਾ ਬੱਬਰ ਛਲਕਾਇਆ ਤੇਰਾ ਹੈ।
ਆਹੋ, ਉਹਨੂੰ ਤਾਂ ਉਂਗਲ ਉਹਦੀ ਲਾ ਦਿੰਨੀ ਹੈਗੀ, ਕਦੇ ਉਹਨੇ ਮੇਰੀ ਗੱਲ ਨਹੀਂ ਸੁਣੀਗੀ ਅੱਜ ਤੱਕ, ਕਦੇ ਉਹ ਪਤਾ ਨਹੀਂ ਜਿੱਦਾਂ ਦੀ ਮੈਂ ਇਹਨਾਂ ਦੇ ਘਰੇ ਵਿਆਹ ਕੇ ਆਈ ਆ ਨਾ, ਮੈਂ ਤਾਂ ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਲਿਆ ਹੈਗਾ ਗਾ। ਮਾਂ ਪਿਓ ਕਹਿੰਦਾ ਸੀ ਕੋਈ ਨਾ ਕੁੜੇ, ਤੇਰਾ ਚੱਜ ਦੇ ਘਰੇ ਰਿਸ਼ਤਾ ਕੀਤਾ, ਤੂੰ ਤਾਂ ਸੌਖੀ ਰਹੇਂਗੀ। ਪਰ ਜੇ ਕੀਤਾ ਹੁੰਦਾ ਨਾ ਚੱਜ ਦੇ ਘਰੇ ਤਾਂ ਕਾਹਨੂੰ ਮੈਂ ਇੱਥੇ ਔਖੀ ਹੁੰਦੀ। ਉਹਨਾਂ ਨੂੰ ਵੀ ਨਹੀਂ ਮੈਂ ਤਾਂ ਆਪਦਾ ਦੁੱਖ ਸੁਣਾ ਸਕਦੀ। ਮੇਰੇ ਮਾਂ ਪਿਓ ਤਾਂ ਇੰਨੇ ਗਰੀਬ ਆ, ਮਸਾਂ ਤਾਂ ਉਹਨਾਂ ਨੇ ਮੇਰਾ ਵਿਆਹ ਕੀਤਾ। ਜੇ 4 ਦਿਨ ਉੱਥੇ ਜਾ ਕੇ ਬੈਠਦੀ ਆ ਤਾਂ ਵੀ ਉਹਨਾਂ ਦੇ ਮਨ 'ਚ ਤਾਂ ਇਹ ਜਾਣਾ ਵੀ ਖਣੀ ਕੁੜੀ ਕਿਉਂ ਆ ਗਈ ਆ। ਮੈਂ ਤਾਂ ਨਾ ਮਿਲਣ ਵੀ ਨਹੀਂ ਜਾ ਸਕਦੀ ਗੀ। ਮੇਰੇ ਤਾਂ ਨਾ ਅੰਦਰ ਹੀ ਦੁੱਖਾਂ ਦਾ ਗੋਲਾ ਵੱਜਿਆ ਰਹੂਗਾ, ਨਾ ਕਿਸੇ ਨੂੰ ਦੱਸ ਸਕਦੀ ਆਂਗੀ। ਉਧਰੋਂ ਇਹ ਆ, ਇਹਨੂੰ ਵੀ ਨਹੀਂ ਸਮਝ ਆਉਂਦੀ ਗੀ ਵੀ ਮੈਂ ਭਾਈ ਬਹੂ ਨਾਲ ਦਾ ਚੱਜ ਨਾਲ ਰਹਿ ਪਿਆ ਕਰਾਂ। ਸਾਰਾ ਦਿਨ ਆਪਦੀ ਮਾਂ ਪਿੱਛੇ ਲੱਗ ਕੇ ਨਾ ਮੈਨੂੰ ਬੋਲਦਾ ਰਹਿੰਦਾ, ਕੰਮ ਨਹੀਂ ਕਰਦੀ, ਐ ਨਹੀਂ ਕਰਦੀ, ਵਾਹ ਨਹੀਂ ਕਰਦੀ, ਵੀ ਸਾਰਾ ਦਿਨ ਤਾਂ ਤੁਹਾਡਾ ਸਿਆਪਾ ਕਰੀ ਜਾਂਦੀ ਰਹਿੰਦੀ ਹੈਗੀ। ਹੁਣ ਸਫਾਈ ਕੀਤੀ, ਪੋਚਾ ਲਾਇਆ, ਹਜੇ ਮਸ਼ੀਨ 'ਚੋਂ ਕੱਪੜੇ ਕੱਢਣ ਵਾਲੇ ਪਏ ਹੈਗੇ। ਜੇ ਸਿਰ ਦੁਖਦਾ ਹੋਵੇ ਨਾ ਤਾਂ ਵੀ ਨਹੀਂ ਬੁੜੀ ਬੈਠਣ ਦਿੰਦੀ, ਬੋਲਣ ਲੱਗ ਜੂਗੀ। ਲੈ ਕੇ ਗੋਲੀ ਸਿਰ ਦਾ ਬਹਾਨਾ ਬਣਾ ਕੇ ਪੈ ਜਾਂਦੀ ਆ। ਦੱਸ ਮੈਂ ਕਿਹੜੇ ਖੂਹ 'ਚ ਜਾਵਾਂ, ਕਿੱਧਰ ਜਾਵਾਂ? ਇਦੋਂ ਤਾਂ ਰੱਬਾ ਤੂੰ ਮੈਨੂੰ ਇਹ ਕਰੇ ਨਾ ਮੇਰਾ ਰਿਸ਼ਤਾ ਹੀ ਨਾ ਕਰਦਾ, ਪਤਾ ਨਹੀਂ ਮੇਰੇ ਕਰਮ ਮਾੜੇ ਲਿਖੇ ਹੈਗੇ। ਇਹਨੂੰ ਕਹਿਣੀ ਇਹ ਵੀ ਨਹੀਂ ਸਮਝਦਾ। ਕੋਈ ਨਾ ਆ ਜਾਂਦੇ ਇਹਦੇ ਨਾਲ ਗੱਲ ਕਰੂੰਗੀ ਵੀ ਮੈਂ ਤਾਂ ਭਾਈ 2 ਦਿਨ ਨਾ ਆਪਦੀ ਭੈਣ ਕੋਲੇ ਲਾ ਕੇ ਆਉਂਗੀ। ਮੈਂ ਤਾਂ ਨਾ ਹੁਣ ਮੇਰੇ ਤਾਂ ਸਰੀਰ ਵੀ ਕੰਮ ਨਹੀਂ ਕਰਦਾ, ਸਾਰਾ ਦਿਨ ਕੰਮ ਕਰ ਕਰਕੇ ਨਾ ਜਮਾਂ ਐਨਰਜੀ ਵੀ ਡਾਊਨ ਹੋ ਗਈ ਹੈਗੀ, ਸਾਰਾ ਦਿਨ ਡਿੱਗੂ ਡਿੱਗੂ ਹੋਈ ਜਾਂਦਾ ਰਹਿੰਦਾ ਹੈਗਾ।
ਹੋਰ ਕੀ ਕਰਾਂ, ਆ ਕੇ ਬੋਲਣ ਲੱਗ ਜੂਗਾ। ਕਹਿੰਦਾ ਸੀਗਾ ਮੇਰੇ ਵਾਸਤੇ ਉਹਦੀ ਫਲੀਆਂ ਦੀ ਦਾਲ ਬਣਾ ਕੇ ਰੱਖੀ, ਹੁਣ ਫਲੀਆਂ ਮੈਂ ਮੰਗਾਵਾਂ ਕਿਤੋਂ ਦੱਸ? ਚਾਚੇ ਦਾ ਮੁੰਡਾ ਜੀਤਾ ਵੀ ਨਹੀਂ ਆਇਆ ਹੈ, ਨਹੀਂ ਤਾਂ ਮੈਂ ਉਸੇ ਨੂੰ ਭੇਜ ਦਿੰਦੀ। ਬੁੜੀ ਨੂੰ ਕਹਿ ਤਾ, ਬੁੜੀ ਤਾਂ ਹੀ ਭੱਜ ਕੇ ਪੈ ਜੂ, ਕਹੂਗੀ ਤੇਰਾ ਜੀ ਕਰਦਾ ਹੋਣਾ ਖਾਣ ਨੂੰ, ਤਾਂ ਹੀ ਕਹਿਣੀ ਆ, ਮੁੰਡੇ ਦਾ ਤਾਂ ਬਹਾਨਾ ਹੈਗਾ। ਨਾਲੇ ਇਹਨੇ ਕਿਹੜਾ ਸਿੱਧੇ ਮੂੰਹ ਬੋਲਣਾ ਹੁੰਦਾ ਹੈਗਾ, ਸੌ ਨਗੋਚਾਂ ਕਰੂਗੀ, ਫੇਰ ਕਿਤੇ ਆਖੇ ਲੱਗੂਗੀ। ਲਿਆ ਕੁੜੇ, ਮੈਂ ਲਿਆ ਦਿੰਨੀ ਆ, ਛੱਡ ਪਰਾਂ, ਮੈਂ ਵੀ ਕਹਿੰਦੀ ਨਹੀਂ ਹੈਗੀ, ਨਾਲੇ ਅੱਜ ਬਣਾ ਕੇ ਨਹੀਂ ਦਿੰਦੀ, ਫੇਰ ਹੀ ਪਤਾ ਲੱਗੂ। ਕਿਉਂਕਿ ਜਦੋਂ ਆ ਕੇ ਮੈਨੂੰ ਪੁੱਛੂਗਾ, ਕਹਿ ਦੂੰਗੀ ਵੀ ਤੂੰ ਕਿਹੜਾ ਮੈਨੂੰ ਫੜਾ ਕੇ ਗਿਆ ਸੀਗਾ ਲਿਆ ਕੇ, ਜਾਂ ਆਪਦੀ ਮਾਂ ਨੂੰ ਕਹਿ ਕੇ ਗਿਆ ਸੀ ਵੀ ਮਾਂ ਇਹਨੂੰ ਸਬਜ਼ੀ ਲਿਆ ਦੀ ਜਦੋਂ ਮੰਗਾਈ। ਫਿਰ ਮੈਂ ਵੀ ਕਿੱਥੋਂ ਬਣਾ ਕੇ ਦਿੰਦੀ? ਨਾਲੇ ਜਦੋਂ ਬਣਾ ਕੇ ਖਵਾਉਣੀ ਆ ਨਾ ਤੁਹਾਨੂੰ, ਉੱਤੋਂ ਨਖਰੇ ਕਰਦੇ ਹੋ ਮਾਂ ਪੁੱਤ, ਫੇਰ ਪਤਾ ਲੱਗੂ ਇਹਨਾਂ ਨੂੰ ਜਦੋਂ ਬਣਾ ਕੇ ਨਾ ਦਿੱਤੀ, ਖਾਧੀਆਂ ਸੁੱਕੀਆਂ ਰੋਟੀਆਂ। ਲੈ ਪੋਚਾ ਉੱਥੇ ਰੱਖ ਲਾਂ। ਹੁਣ ਦੇਖਾਂ ਮਸ਼ੀਨ 'ਚ ਜਾ ਕੇ, ਪਤਾ ਨਹੀਂ ਕੀ ਗਾਹ ਪਾ ਰਿਹਾ ਹੋਊਗਾ। ਉਧਰੋਂ ਕੱਪੜੇ ਇੰਨੇ ਇਕੱਠੇ ਕਰ ਕਰਕੇ ਢੇਰ ਮਾਰ ਦੂੰ, ਘੰਟੇ ਘੰਟੇ ਬਾਅਦ ਸੂਟ ਬਦਲੀ ਜਾਊ। ਵੀ ਦੱਸ ਐਡੀ ਉਮਰ 'ਚ ਤੂੰ ਕਿਹਨੂੰ ਪਾ ਕੇ ਦਿਖਾਉਣੇ ਆ? ਜੇ ਬੋਲੋ ਤਾਂ ਮੁੜ ਕੇ ਕਹਿ ਦੂ ਮੇਰੇ ਤੇ ਤਾਂ ਮੱਚਦੀ ਆ, ਲੱਗਦੀ ਆ। ਪਤਾ ਨਹੀਂ ਕਿੱਦਣ ਮਗਰੋਂ ਲਊਗੀ ਇਹ ਬੁੜੀ ਵੀ ਨਾ, ਸਿਆਪਾ ਸਾਰਾ ਉਮਰ ਮੈਨੂੰ ਕਰਨਾ ਪਊ ਜਿੰਨਾ ਟਾਈਮ ਮਰਦੀ ਨਹੀਂ ਹੈਗੀ ਗੀ। ਲੈ, ਚਾਕੂ ਜਾਂ ਪਤਾ ਨਹੀਂ ਕਿੱਧਰ ਰੱਖ ਦਿੰਦੀ ਆ ਮਾਂ, ਫਿਰ ਮੈਨੂੰ ਕਹਿ ਦੂ।
ਗੱਲ ਸੁਣ ਮੇਰੀ।
ਹਾਂ।
ਮੈਂ ਜਾਂਦੀ ਆ ਬਾਚਨੋਂ ਕੇ, ਬਾਚਨੋਂ ਕੇ ਸੱਜਰ ਸੂਈ ਮੈਂ ਇਸ ਮਰ ਗਈ, ਉਹਨਾਂ ਦਾ ਤੁਹਾਨੂੰ ਪਿੱਟ ਸਿਆਪਾ ਹੋਇਆ ਪਿਆ। ਮਸਾ ਵਕਤਾਂ ਨਾਲ ਪਾਲੀ ਸੀ ਉਹਨਾਂ ਨੇ ਤਾਂ ਦਿਹਾੜੀ ਤੇ ਲੈ ਕੇ।
ਚਲ ਉਹ ਤਾਂ ਤੂੰ ਜਾਇਆ, ਕੱਲ ਨਾ ਮੈਨੂੰ ਆਏਂ ਕਹਿ ਕੇ ਗਿਆ ਸੀ ਸਵੇਰੇ ਵੀ ਮੈਂ ਨਾ ਅੱਜ ਫਲੀਆਂ ਦੀ ਸਬਜ਼ੀ ਖਾਣੀ ਆ ਤੇ ਮੇਰੇ ਆਉਂਦੀ ਤੱਕ ਬਣਾ ਕੇ ਰੱਖਦੀ, ਤੇ ਮੈਂ ਆਲੂ ਗੰਢੇ ਨਾ ਕੱਟਣ ਲੱਗਦੀ ਸੀ, ਆਉਂਦੀ ਹੋਈ ਫਲੀਆਂ ਵੀ ਲੈ ਆਈ।
ਲੈ ਰਕਾਨ ਤਾਂ ਹੁਣ ਫਲੀਆਂ ਨੂੰ ਜੀ ਕਰਦਾਗਾ, ਕੱਲ ਨੂੰ ਕੁਛ ਹੋਰ ਕਹੇਗੀ।
ਮੈਂ ਨਹੀਂ ਕਹਿੰਦੀ ਹੈਗੀ, ਤੇਰਾ ਨਾ ਮੁੰਡਾ ਹੀ ਕਹਿੰਦਾ ਹੈਗਾ, ਉਹਨੂੰ ਪੁੱਛ ਲਿਆ ਕਰ ਵੀ ਕੀ ਬਣਾਉਣਾ ਅੱਜ ਬਾਅਦ ਚ।
ਨਹੀਂ ਉਹ ਤਾਂ ਬਹਾਨੇ ਨੇ ਜੀਭ ਤੱਕ ਯਾਰੀ ਮੂਤਦੀ ਉਹ ਖਾਣ ਨੂੰ ਖਾਣ ਕੁੱਤ ਗਏ।
ਆਹੋ ਨਾ, ਤੂੰ ਤਾਂ ਮੇਰਾ ਹੀ ਲਾਉਣਾ ਹੁੰਦਾ, ਚਾਹੇ ਚੀਜ਼ ਤੇਰੇ ਤੋਂ ਉਹ ਮੰਗਾ ਦੇ।
ਇੱਥੇ ਉਹ ਮੂੰਗੀ ਮਸਰੀ ਲਿਆਂਦੀ ਪਈ ਹੈਗੀ, ਉਹ ਬਣਾ ਲਈ। ਐਡੀ ਮਹਿੰਗੀਆਂ ਦਾਲਾਂ ਸਬਜ਼ੀਆਂ ਖਾ ਕੇ ਘਰ ਕਿਵੇਂ ਪੂਰੇ ਹੋਣਗੇ?
ਕੋਈ ਨਾ, ਮੈਂ ਤਾਂ ਉਹਨੂੰ ਕਹਿ ਦੂੰ ਵੀ ਭਾਈ ਮੈਂ ਤਾਂ ਤੇਰੀ ਮਾਂ ਨੂੰ ਕਹਿਤਾ ਸੀ ਲੈ ਕੇ ਨਹੀਂ ਆਈ, ਕਹਿੰਦੀ ਮੇਰੇ ਪੈਸੇ ਖਰਚ ਹੋਣਗੇ।
ਕਾਈ ਦੀ ਕੋਈ ਨਾ ਕਾਈ ਦੀ।
ਪਤਾ ਨਹੀਂ ਕਦੋਂ ਮਗਰੋਂ ਲੂ। ਇਹ ਬੁੜੀ ਵੀ ਨਾ ਖਾਣ ਪੀਣ ਵੀ ਨਹੀਂ ਦਿੰਦੀ ਹੈਗੀ। ਵੀ ਦੱਸ ਤੇਰੇ ਮੁੰਡੇ ਨੇ ਝੁਲਸਣੀ ਸੀ, ਮੈਂ ਥੋੜੀ ਖਾਣੀ ਸੀਗੀ, ਹਰਾਮਣ ਆ ਪੂਰੀ। ਪੈਸੇ ਪਤਾ ਨਹੀਂ ਕਿੱਥੇ ਹਿੱਕ ਦੇ ਧਰ ਕੇ ਲੈ ਕੇ ਜਾਊਗੀ। ਕੋਈ ਨਾ, ਮੈਂ ਵੀ ਉਹਨੂੰ ਕਹੂੰਗੀ ਵੀ ਜੇ ਤੁਸੀਂ ਆਉਂਦੇ ਹੋਏ ਲੈ ਆਇਆ ਕਰੋ ਚੀਜ਼, ਇਹ ਨਹੀਂ ਮੈਨੂੰ ਲਿਆ ਕੇ ਦਿੰਦੀ ਹੈਗੀ ਗੀ। ਮੈਂ ਵੀ ਬਣਾਉਂਦੀ ਨਹੀਂ ਹੈਗੀ, ਆਪੇ ਜਦੋਂ ਬਣਾਈ ਨਾ, ਜਦੋਂ ਖੁੱਡਾ ਰੜਿਆ ਨਾ ਉਦੋਂ ਪਤਾ ਲੱਗੂਗਾ ਇਹਨੂੰ। ਹੁਣ ਤੈਨੂੰ ਕਾਹਨੂੰ ਆਉਂਦੀ ਐ ਸੰਗ ਸ਼ਰਮ? ਮੈਂ ਕਹਿ ਦਿੰਦੀ ਆ ਚੱਲ ਕੀ ਬੋਲਣਾ ਕੀ ਬੋਲਣਾ, ਸਿਰੇ ਸਿਰੇ ਚੜ੍ਹਦੀ ਜਾਂਦੀ ਹੈਗੀ। ਜੇ ਗਰੀਬ ਘਰ ਦੀ ਆ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਮੇਰਾ ਨਜਾਇਜ਼ ਫਾਇਦਾ ਚੱਕਣਾ, ਵੀ ਮੈਂ ਤੁਹਾਨੂੰ ਸਿਰ ਤੇ ਬਿਠਾ ਕੇ ਰੱਖਾਂ। ਮਾਂ ਪਿਓ ਤਾਂ ਰੋਟੀ ਤਾਂ ਉਹ ਵੀ ਮੈਨੂੰ ਖਵਾ ਕੇ ਪਾਉਂਦੇ ਸੀਗੇ। ਤੁਹਾਡੇ ਕੋਲੇ ਮੈਂ ਇਕੱਲੀ ਰੋਟੀ ਖਾਂਦੀ ਹਾਂ, ਹੋਰ ਕਿਹੜਾ ਤੁਸੀਂ ਮੇਰੇ ਵਾਸਤੇ ਵੀ ਮੈਨੂੰ ਸੋਫੇ ਤੇ ਬਿਠਾ ਕੇ ਮੇਰੀ ਪੂਜਾ ਕਰਦੇ ਹੋ, ਥਾਲ ਲਾ ਦਿੰਦੇ ਹੋ ਮੂਹਰੇ, ਪਕਾ ਕੇ ਖਾ ਲਾਂ ਤਾਂ ਮਿਲ ਜਾਂਦੀ ਹੈ, ਨਹੀਂ ਤਾਂ ਰੱਬ ਦਾ ਨਾਂ ਗਾ।
ਹਾਏ ਵੇ ਰੱਬਾ, ਕਿੱਡਾ ਕਹਿਰ ਕਮਾਇਆ ਤੈਂ ਹੈ। ਆ ਗਰੀਬਾਂ ਦੀ ਸੱਜਰ ਸੂਈ ਮੈਂ ਮਾਰ ਕੇ ਧਰਤੀ। ਮੈਂ ਤਾਂ ਹਾਲੇ ਕਹੀ ਤੀ ਬਾਚਨੋਂ ਕੇ ਦੁੱਧ ਲਾ ਲਾਂਗੇ, ਚੱਲ ਮੇਰੀ ਨੂੰਹ ਤੇ ਮੇਰਾ ਪੁੱਤ ਪੀ ਲਿਆ ਕਰਨਗੇ, ਜਿਹੜਾ ਬਸ਼ੂ ਉਹਦਾ ਮੈਂ ਦਹੀਂ ਰਿੜਕ ਲਿਆ ਕਰੂੰ। ਪਹਿਲਾਂ ਹੀ ਚੰਦ ਚੜਾਤਾ, ਮਸਾਂ ਵਿਚਾਰਿਆਂ ਨੇ ਪਾਲੀ ਸੀ। ਲੈ ਹੈ ਮਣ ਮਣ ਗੋਹਾ ਸਿੱਟਦੇ ਉਹਦਾ ਥੱਲੋਂ। ਕੀ ਘਰ ਦਾ ਮੂੰਹ ਸਿਰ ਦੇਖਣਾ, ਪਤਾ ਨਹੀਂ ਜਾਏ ਵੱਡੀ ਨੇ ਕੁਛ ਬਣਾਇਆ ਵੀ ਹੋਊਗਾ ਦਾਲ ਸਬਜ਼ੀ ਕਿ ਨਾ, ਕਿਤੇ ਮੇਰੀਆਂ ਚੌਲੇ ਫਲੀਆਂ ਨੂੰ ਉਡੀਕੀ ਜਾਂਦੀ ਹੋਵੇ। ਜੇ ਨਾ ਕੁਛ ਬਣਾਇਆ ਹੋਣਾ, ਦੇਖੇ ਤਾਂ ਮੈਂ ਕਿਵੇਂ ਹਯਾ ਲਾ ਲਹਾਇ ਆ ਕੰਜਰੀ ਨੇ ਹਾਲੇ ਕੁਛ ਨਹੀਂ ਬਣਾਇਆ ਹੈਗਾ, ਭਾਂਡੇ ਵਿੱਚ ਸਾਰੇ ਡਬ ਡਬ ਵੱਜਦੇ ਫਿਰਦੇ ਨੇ। ਆ ਦੁਪਹਿਰ ਦੀ ਸਬਜ਼ੀ ਵੀ ਮੁਸ਼ਕ ਗਈ। ਆ ਐਡਾ ਫਰਿੱਜ ਘਰੇ ਅੱਗ ਲੱਗਦਾ ਐ ਨਹੀਂ ਫਰਿੱਜ ਚਲਾਦਾ ਹੈ। ਲੈ ਆ ਆਲੂ ਉਲੂ ਗੰਢੇ ਗੁੰਡੇ ਉੱਥੇ ਹੀ ਪਏ ਨੇ ਡਬ ਡਬ ਵੱਜਦੇ। ਹਾਏ ਮੈਂ ਰੋਣਾ ਇਹਨੂੰ ਕੰਜਰੀ ਨੂੰ ਬਹਿ ਕੇ, ਕਿਤੇ ਕਿੱਥੇ ਮੇਰੇ ਕਰਮ ਫੁੱਟੇ ਸੀ। ਆ ਮੋਟੇ ਦਿਮਾਗ ਦਾ ਗੈਂਡੇ ਵਰਗਾ ਹੋਇਆ ਪਿਆ, ਇਹ ਵੀ ਨਹੀਂ ਇਹਨੂੰ ਸਮਝਾਉਂਦਾ ਵੀ ਮਾੜਾ ਮੋਟਾ ਅੱਗ ਲੱਗ ਜਾ ਕਰ, ਆਖੇ ਲੱਗੇ ਕਰ, ਡੱਕਾ ਤੋੜ ਕੇ ਦੂਰ ਕਰ ਲਿਆ ਕਰ। ਆ ਮੈਂ ਵੀ ਜਿਹੜੇ ਭਾਂਡੇ ਮਾਂਜ ਗਈ ਮਾਂਜ ਗਈ, ਇਹਨੂੰ ਤਾਂ ਦੇਵਾਂ ਨਾ ਤਨੇ ਛੱਡੀ ਮੈਂ ਜਾ ਕੇ। ਆਏ ਪਾਈਆਂ, ਕੀ ਹੋ ਗਿਆ, ਕੀ ਦੁੱਖਦਾ ਤੇਰਾ?
ਨਾ ਜੇ ਬੰਦੇ ਦਾ ਦੁਖਦਾ ਹੋਵੇ ਬੰਦਾ ਤਾਂ ਹੀ ਪਊਗਾ।
ਚੱਲ ਦੁੱਖਦਾ ਤੇਰਾ ਹੈ ਨਹੀਂ ਕੁਛ। ਆ ਸੋਈ ਕਿਵੇਂ
ਬੈਠ ਨਹੀਂ ਸਕਦੀ ਗੀ। ਮੇਰੇ ਵੀ ਰੱਬ ਨੇ ਹੱਥ ਪੈਰ ਲਾਏ ਹੈਗੇ, ਸਾਰੇ ਦਿਨ ਤੁਹਾਡਾ ਨੌਕਰਾਂ ਵਾਂਗੂ ਕੰਮ ਕਰੀ ਜਾਵਾਂ, ਸਿਰ ਤੇ ਗੋਹੇ ਦਾ ਬੱਠਲ ਚੱਕ ਕੇ ਤੁਰੀ ਫਿਰਾਂ।
ਕੀ ਗੋਹਾ ਛੱਡਦੀ ਨੀ ਤੂੰ? ਕਿਹੜਾ ਗੋਹਾ ਛੱਡ ਕੇ ਆਈ ਹੈ ਦੱਸ? ਹਾਂ ਪਈ ਸਾਰਾ ਦਿਨ ਤੇ ਮੰਜੇ ਤੇ ਰਹਿਣੀ ਹੈ ਕਿ ਜਿਵੇਂ ਲੱਕ 'ਚ ਸਰੀਆ ਪਿਆ ਹੁੰਦਾ ਤੇਰੇ। ਹਾਂ
ਆ ਜਿਹੜਾ ਤੁਹਾਡਾ ਸਿਆਪਾ ਕਰਦੀ ਆ, ਇੱਥੇ ਮੱਖੀ ਵੀ ਨਹੀਂ ਪਰਖ ਬੈਂਦੀ ਹੈਗੀ ਗੀ। ਇਹ ਕੌਣ ਕਰਦਾ ਇਹ ਸਾਰਿਆਂ? ਹਰ ਰੋਜ਼ ਨਾ ਮੈਂ ਡਾਂਦੀ ਆ ਤੇਰਾ ਮੱਥਾ, ਉਹ ਤਾਂ ਕਹਿੰਦੇ ਨਹੀਂ ਪੁੱਤ ਮੇਰੇ ਕਮਰੇ 'ਚ ਨਾ ਫਰਸ਼ ਤੇ ਨਾ ਉਹ ਸਰਫ ਜੀ ਪਾ ਕੇ ਪੋਚਾ ਲਾ ਦੀ, ਫਰਨੈਲ ਪਾ ਕੇ ਲਾ।
ਚੰਗਾ ਬਾਲੀਆਂ ਗੱਲਾਂ ਨਾ ਮਾਰ ਨਾ, ਭਾਂਡੇ ਭਾਂਡੇ ਤੇ ਚੱਕ ਦਿੰਦੀ ਭਾਂਡੇ, ਹੁਣ ਤੇਰੀ ਮਾਂ ਆਊਗੀ ਚੱਕਣ ਉੱਥੋਂ ਪੇਕਿਆਂ ਤੋਂ? ਹਾਂ
ਨਾ ਮੇਰੀ ਮਾਂ ਨੂੰ ਹਾਏ ਬੋਲਦੀ ਹੈਗੀ। ਤੈਨੂੰ ਮੈਂ ਕਿੰਨੀ ਵਾਰੀ ਕਹਿਤਾ ਵੀ ਮੇਰੇ ਪੇਕਿਆਂ ਦੀ ਨਾ ਇੱਜ਼ਤ ਕਰਿਆ ਕਰ, ਮੈਂ ਤੇਰੀ ਇੱਜ਼ਤ ਕਰਦੀ ਹੈਗੀ। ਜਦੋਂ ਕਦੋਂ ਪੇਕਿਆਂ ਤੇ ਆ ਕੇ ਚੜ ਜਾਨੀ ਆ, ਪੇਕਿਆਂ ਤੇ ਆ ਕੇ ਚੜ ਜਾਨੀ ਆ।
ਕਿ ਮਾਂ ਬਾਰੇ ਤਾਂ ਬੜੀਆਂ ਮਿਰਚਾਂ ਲੱਗ ਗਈਆਂ ਮੈਨੂੰ, ਇੰਨੀ ਨੇ ਬੱਤੀ ਬੱਤੀ ਗੱਲਾਂ ਕਰ ਜਾਂਦੀਆਂ, ਮੈਂ ਕਿਸੇ ਦੀ ਮਾਂ ਨਹੀਂ ਗੀ? ਹਾਂ
ਤੂੰ ਮਾਂ ਹੋਏਂਗੀ, ਆਪਦੀ ਜਗ੍ਹਾ ਹੋਏਂਗੀ, ਪਰ ਤੂੰ ਮੇਰੇ ਪੇਕਿਆਂ ਨੂੰ ਕਿਉਂ ਮਾੜਾ ਚੰਗਾ ਬੋਲਦੀ ਆ? ਕਦੇ ਉਹਨਾਂ ਨੂੰ ਨੰਗ ਮਲੰਗ ਪਰਖਣ ਲੱਗ ਜਾਨੀ ਹੈਗੀ। ਜੇ ਤੇਰੇ ਘਰੇ ਉਹਨਾਂ ਨੇ ਰਿਸ਼ਤਾ ਦੇਤਾ, ਇਹਦਾ ਮਤਲਬ ਇਹ ਥੋੜੀ ਹੈ ਵੀ ਮੇਰੇ ਪੇਕਿਆਂ ਦੀ ਕੋਈ ਇੱਜ਼ਤ ਨਹੀਂ ਹੈਗੀ। ਸਾਨੂੰ ਤਾਂ ਪਿੰਡ 'ਚ ਸਾਰਾ ਪਿੰਡ ਸਲਾਉਂਦਾ ਸੀਗਾ, ਆਹ ਕਹਿੰਦੇ ਸੀਗੇ ਕਿ ਤੁਸੀਂ ਸ਼ਿੰਦਰ ਨੂੰ ਘਰੇ ਕਿਉਂ ਰਿਸ਼ਤਾ ਕੀਤਾ ਕੁੜੀ ਦਾ।
ਹੁਣ ਵਗ ਜਾ, ਹੁਣ ਵਗ ਜਾ, ਹੁਣ ਲੈ ਜਾ ਕਿਸੇ ਡੀ।
ਨਹੀਂ ਜਾਂਦੀ, ਮੈਂ ਵਿਆਹ ਕੇ ਆਈ ਆ। ਉਦੋਂ ਤਾਂ ਇੰਨੇ ਬੰਦੇ ਲੈ ਗਈ ਸੀ 50 ਇਕੱਠੇ ਕਰਕੇ, ਉਦੋਂ ਤੇਰੀਆਂ ਅੱਖਾਂ ਤੇ ਪਰਦਾ ਪਿਆ ਸੀ। ਜਦੋਂ ਉਦੋਂ ਮੈਨੂੰ ਦੇਖਿਆ ਸੀਗਾ, ਉਦੋਂ ਤਾਂ ਹੁੱਬ ਕੇ ਕਹਿਣ ਲੱਗੀ ਸੀ ਮੈਂ ਤਾਂ ਕੁੜੀ ਨੂੰ ਪਰੀਆਂ ਵਾਂਗੂ ਰੱਖੂੰ, ਪੈਰ ਨਹੀਂ ਪੁੰਜੇ ਲਾਉਣ ਦਿੰਦੀ, ਕੁੜੀ ਨੂੰ ਗਲ ਦਾ ਰਾਣੀ ਹਾਰ ਬਣਾ ਕੇ ਰੱਖੂੰ।
ਹਾਏ ਨਹੀਂ ਪਰਾਈਆਂ ਪਾਈਆਂ ਫਿੱਟ ਕੇ, ਪਾਈਆਂ ਫਿੱਟ ਕੇ, ਇੰਨਾ ਤੱਕ ਤੇ ਮੇਰਾ ਪੁੱਤ ਨਹੀਂ ਬੋਲਿਆ ਮੇਰੇ ਮੂਹਰੇ, ਤੂੰ ਕਿਵੇਂ ਆ ਗਈ?
ਨਾ ਮੇਰੇ ਭਾਈਆਂ ਨੂੰ ਕਾਹਤੋਂ ਫੜਦੀ ਆ?
ਹੈਂ ਨਿਕਲ ਮੇਰੇ ਘਰੋਂ ਇੱਥੋਂ।
ਮੈਂ ਨਹੀਂ ਨਿਕਲਦੀ ਗੀ।
ਆਏ ਕਿਵੇਂ ਨਿਕਲ ਦੇਖੀ, ਚੱਲ ਨਿਕਲ ਇੱਥੋਂ, ਮੈਨੂੰ ਨੀ ਲੋੜ ਹੈਗੀ ਇਹੋ ਜਿਹੇ ਨੂੰਹਾਂ ਦੀ। ਹੈਂ ਕਿਵੇਂ ਸਿਰ ਦੇ ਵਾਲਾਂ ਨੂੰ ਪੈਂਦੀ ਆ ਕੱਲ ਦੀ ਭੂਤਨੀ ਸਿਵਿਆਂ 'ਚ ਅੱਧ। ਹਾਲੇ ਤਾਂ ਤੂੰ ਮੇਰਾ ਰੂਪ ਨਹੀਂ ਦੇਖਿਆ ਹੈਗਾ, ਵਿਚਾਲੋਂ ਪਾੜ ਦੂੰ ਮੈਂ ਤਾਂ। ਇੰਨਾ ਤਾਂ ਮੇਰਾ ਪੁੱਤ ਨਹੀਂ ਮੇਰੇ ਮੂਹਰੇ ਬੋਲਿਆ ਹੈਗਾ। ਆਈ ਵੱਡੀ ਇਹ।
ਹਾਏ ਰੱਬਾ, ਕੀ ਆ ਸੁਪਨੇ ਜੱਲ ਪਟਲ ਜਾਈ ਜਾਂਦਾ ਗਾ। ਸੁੱਖ ਹੋਵੇ, ਮੇਰੀ ਧੀ ਸੌਖੀ ਹੋਵੇ। ਇਹ ਕਿਉਂ ਮਾੜੇ ਜਿਹੇ ਸੁਪਨੇ ਆਈ ਜਾਂਦੇ ਨੇਗੇ? ਚੱਲ ਪਾਣੀ ਦੀ ਘੁੱਟ ਪੀਂਦੀ ਆਂਗੀ, ਕਦੇ ਕਦੇ ਉਹੀ ਹੋ ਜਾਂਦਾ ਗਾ।
ਬੈਠੇਂਗੀ ਨਾ ਪੇਕਿਆਂ ਦੇ ਬਾਹਰ ਚ 4 ਸਾਲ, ਫੇਰ ਪਤਾ ਲੱਗੂ ਤੈਨੂੰ।
ਕੀ ਗੱਲ ਪੁੱਤ?
ਸਾਂਭ ਆਪਦੀ ਨੂੰ। ਪੁੱਛ ਲੈ ਇਹਨੂੰ ਕੀ ਗੱਲ ਹੋਈ ਆ।
ਭੈਣ ਜੀ, ਗੱਲ ਤਾਂ ਕਰ ਲੋ, ਕੀ ਗੱਲ ਹੋ ਗਈ?
ਹਾਂ, ਕੋਈ ਗੱਲ ਨਹੀਂ ਕਰਨੀ ਅਸੀਂ ਇਹਦੇ ਨਾਲ, ਕਰੋ ਗੱਲਾਂ ਆਪਦੀ ਨਾਲ।
ਆ ਜਾਓ, ਚਾਹ ਪਾਣੀ ਤਾਂ ਪੀ ਲਓ।
ਆ ਜੋੜੇ ਤੇਰੇ ਮੂਹਰੇ ਹੱਥ, ਚਾਹ ਪਾਣੀ ਪੀ ਚੱਲੋ ਆਪਦਾ।
ਮਾਂ, ਉਦੋਂ ਤੈਨੂੰ ਕਿਹਾ ਸੀ ਵੀ ਤੂੰ ਨਾ ਇਹਦੇ ਘਰੇ ਰਿਸ਼ਤਾ ਕਰ, ਨਾ ਕਰ। ਰੰਡੀ ਤੀਵੀਂ ਹੁੰਦੀ ਹੈ ਨਾ, ਕਹਿੰਦੇ ਹੁੰਦੇ ਆ ਰਹਿਣਾ ਨਹੀਂ ਆਉਂਦਾ, ਘਰ ਵਸਾਉਣਾ ਨਹੀਂ ਆਉਂਦਾ ਹੈਗਾ ਗਾ। ਸਾਰਾ ਦਿਨ ਮੇਰੇ ਨਾਲ ਉੱਥੇ ਸਿਆਪਾ ਪਾਈ ਰੱਖਦੀ ਹੈਗੀ।
ਪੁੱਤ, ਮੈਨੂੰ ਤਾਂ ਪਹਿਲਾਂ ਹੀ ਮਾੜੇ ਸੁਪਨੇ ਆਈ ਜਾਂਦੇ ਸੀਗੇ। ਮੈਂ ਤਾਂ ਆਈ ਕਹੀ ਜਾਂਦੀ ਸੀ, ਮਾਂ ਜੇ ਸੁੱਖ ਹੋਵੇ ਕਿਸੇ ਪਾਸੇ ਤਾਂ ਚੰਗੀ ਗੱਲ ਆ। ਕੀ ਗੱਲ ਹੋ ਗਈ?
ਸੁੱਖ ਕਾਹਦੀ ਆਉਣੀ ਆ ਮਾਂ? ਮਾਂ, ਮੈਂ ਤਾਂ ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਲੈ ਕੇ ਦੇਖਿਆ ਹੈਗਾ ਗਾ। ਜਿੱਦਣ ਦੀ ਵਿਆਹੀ ਹੈਗੀ, ਸਾਰਾ ਦਿਨ ਇਹਨਾਂ ਦਾ ਕੋਕਲੇਸ ਹੀ ਰਹਿੰਦਾ ਹੈਗਾ। ਉਦੋਂ ਤੁਹਾਨੂੰ ਬਥੇਰਾ ਕਿਹਾ ਸੀ ਵੀ ਮੇਰਾ ਨਾ ਕਿਸੇ ਚੱਜ ਦੇ ਨੌਕਰੀ ਵਾਲੇ ਨਾਲ ਵਿਆਹ ਕਰਦੀ, ਨਾਲੇ ਪੜ੍ਹੇ ਲਿਖੇ ਤਾਂ ਹੁੰਦੇ ਆ, ਸਮਝਦਾਰ ਹੁੰਦੇ ਹੈਗੇ।
ਚੱਲ ਪੁੱਤ, ਜਿਹੜਾ ਕੁਛ ਤੇਰੀ ਕਿਸਮਤ 'ਚ ਸੀਗਾ ਉਹ ਤੈਨੂੰ ਮਿਲ ਗਿਆ। ਗੱਲ ਕੀ ਹੋਈ ਆ ਮੈਨੂੰ ਹੁਣ ਉਹ ਦੱਸ ਤੂੰ।
ਗੱਲ ਕੀ ਹੋਣੀ ਆ, ਬਸ ਮਾੜੀ ਮਾੜੀ ਗੱਲ ਤੇ ਕਲੇਸ਼। ਤੈਨੂੰ ਚੱਜ ਨਹੀਂ ਸਿਖਾਇਆ ਤੇਰੀ ਮਾਂ ਨੇ। ਸਾਰਾ ਦਿਨ ਮਾਂ ਤੈਨੂੰ ਪੁੱਠਾ ਸਿੱਧਾ ਬੋਲਦੀ ਆ, ਪਰ ਮੇਰੇ ਤੋਂ ਤਾਂ ਜਰਿਆ ਨਹੀਂ ਜਾਂਦਾ ਹੈਗਾ। ਮੇਰਾ ਇਹਦੇ ਨਾਲ ਕਲੇਸ਼ ਹੋ ਗਿਆ, ਆਹੀ ਗੱਲ ਸੀਗੀ। ਕਰਨ ਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਮੈਨੂੰ ਮਾਂ ਇੱਥੇ ਪੇਕੇ ਛੱਡ ਗਈ ਹੈ। ਜਦੋਂ ਘਰੇ ਆਊਗਾ ਨਾ, ਉਦੋਂ ਪਤਾ ਲੱਗੂ। ਮੈਂ ਤਾਂ ਫੋਨ ਵੀ ਨਹੀਂ ਲਾਇਆ, ਫੋਨ ਵੀ ਆਪਦਾ ਉੱਥੇ ਹੀ ਭੁੱਲਿਆ ਈ। ਹੁਣ ਤੇਰੇ ਫੋਨ ਤੋਂ ਫੋਨ ਲਾਉਂਗੀ ਉਹਨੂੰ।
ਪੁੱਤ, ਇਹ ਚੰਗਾ ਨਹੀਂ ਕਰ ਰਹੀ ਹੈਗੀ। ਇਹ ਉਹਦੇ ਤਾਂ ਹੱਥ ਬੰਨ੍ਹਦੀ ਸੀਗੀ ਵੀ ਮੇਰੇ ਘਰੇ ਸਭ ਕੁਛ ਹੈਗਾ ਹੈ।
ਉਦਣ ਹੀ ਮੈਂ ਹੱਥ ਬੰਨ੍ਹਦੀ ਸੀ ਰਿਸ਼ਤਾ ਲੈਣ ਦੀ ਮਾਰੀ। ਹੁਣ ਕਹਿੰਦੇ ਹੁੰਦੇ ਹੈਗੇ, ਜਦੋਂ ਮਿਲਦਾ ਨਾ ਖਾਣ ਨੂੰ ਉਦੋਂ ਖਾਧਾ ਨਹੀਂ ਜਾਂਦਾ। ਫਿਰ ਕਹਿ ਦਿੰਦੇ ਆ ਨੂੰਹਾਂ ਮਾੜੀਆਂ ਨੇ, ਸੱਸਾਂ ਨੂੰ ਕਿਹੜਾ ਆਪ ਨੂੰ ਰਹਿਣਾ ਆਉਂਦਾ ਹੁੰਦਾ ਹੈਗਾ।
ਇਹ ਤਾਂ ਪੁੱਤ ਮੁੱਢ ਤੋਂ ਰੀਤ ਬਣੀ ਆਈ ਆ, ਧੀਆਂ ਦਾ ਤਾਂ ਕਿਤੇ ਘਰ ਬਣਿਆ ਹੀ ਨਹੀਂ ਹੈਗਾ। ਪੇਕੇ ਕਹਿ ਦਿੰਦੇ ਆ ਸਹੁਰੇ ਆ, ਸਹੁਰੇ ਕਹਿ ਦਿੰਦੇ ਆ ਪੇਕੇ ਆ।
ਮਾਂ, ਮੇਰੀ ਗਲਤੀ ਕੀ ਹੈ, ਮੈਨੂੰ ਐਂ ਤਾਂ ਦੱਸ ਦੇ। ਸਾਰਾ ਦਿਨ ਉਹਨਾਂ ਦਾ ਡੰਗਰਾਂ ਵਾਂਗ ਕੰਮ ਕਰਦੀ ਹੈਗੀ।
ਚੱਲ ਕੋਈ ਨਾ ਪੁੱਤ, ਤੂੰ ਆਪਦਾ ਮਨ ਨੂੰ ਟਿਕਾਣੇ ਰੱਖ, ਕੋਈ ਨਾ ਉਹਨਾਂ ਨਾਲ ਗੱਲ ਕਰਾਂਗੇ। ਹੁਣ ਤੈਨੂੰ ਮੈਂ ਉਹਨਾਂ ਟਾਈਮ ਤੋਰਦੀ ਨਹੀਂ ਹੈਗੀ, ਗੱਲ ਕਰਕੇ ਹੀ ਤੋਰੂ, ਕਿਸੇ ਗੱਲ ਨਾਲ ਹੀ ਤੋਰੂ ਹੁਣ।
ਮੈਂ ਤਾਂ ਅੱਡ ਹੋਊਂਗੀ, ਮੈਂ ਤਾਂ ਬੁੜੀ ਨਾਲ ਰਹਿਣਾ ਨਹੀਂ ਹੈਗਾ। ਨਾ ਹੀ ਮੇਰਾ ਘਰ ਅੱਜ ਵਸੇ ਤੇ ਨਾ ਹੀ ਵਸੇ ਕੱਲ। ਕਰਨ ਨਾਲ ਗੱਲ ਕਰ ਲਈ ਤੂੰ, ਮੈਂ ਨਹੀਂ ਉਹਦੇ ਨਾਲ ਰਹਿਣਾ ਹੈਗਾ।
ਚੱਲ ਕੋਈ ਨਾ ਪੁੱਤ, ਮੈਂ ਕਰਨ ਨਾਲ ਗੱਲ ਕਰ ਲੂੰਗੀ। ਚੱਲ ਆ ਜਾ ਬਾਈ।
ਹੈਂ? ਹੁਣ ਆਹੋ ਦੇਖੀ ਜਾਊ ਜੋ ਹੋਊਗਾ। ਵਾਹ, ਲੱਗੀ ਸੀ ਟਾਂ ਟਾਂ ਟਾਂ, ਮੈਂ ਤਾਂ ਸਾਹ ਨਹੀਂ ਕੱਢਣ ਦਿੱਤਾ ਹੈ। ਮੇਰੇ ਮੂਹਰੇ ਤਾਂ ਕਿਤੇ ਤਾਂ ਪਿਓ ਨਹੀਂ ਬੋਲਿਆ ਹੈ। ਆਈ ਇਹ ਵੱਡੀ ਮੇਰੇ ਮੂਹਰੇ ਸਾਹ ਕੱਢਣ ਵਾਲੀ। ਜਦੋਂ ਆ ਬੈਠੀ ਰਹੋ ਨਾ 4 ਮਹੀਨੇ ਪੇਕਿਆਂ ਦੇ ਬਾਹਰ ਚ, ਆਜੂ ਸੁਰਤ ਟਿਕਾਣੇ, ਆਪ ਹੀ ਆਊਗੇ ਇੱਥੇ ਹੜਕ ਦੀ ਲੈਣ। ਮੈਂ ਵੀ ਨਹੀਂ ਜਾਂਦੀ, ਜੇ ਜਾਊਗਾ ਮੋਟਾ, ਮੋਟੇ ਦੀਆਂ ਵੀ ਤੋੜ ਲੱਤਾਂ।
ਉਹ ਮਾਂ, ਇਹ ਪਈਆਂ ਪ੍ਰੀਤੋ ਨਹੀਂ ਦੀਦੀ।
ਭੁੱਲ ਜਾ ਪ੍ਰੀਤੋ।
ਕੀ ਹੋ ਗਿਆ?
ਪ੍ਰੀਤੋ ਤਾਂ ਉੱਡ ਗਈ ਹੋਣਾ, ਉਹ ਨਹੀਂ ਹੋਣਾ ਹੁੰਦੀ।
ਕਿੱਥੇ ਉੱਡ ਗਈ?
ਪੇਕਿਆਂ ਨੂੰ।
ਕਿਵੇਂ ਵਗ ਗਈ ਕੱਲੀ?
ਕੱਲੀ ਜਿਵੇਂ ਆਈ ਸੀ ਉਵੇਂ ਵਗ ਗਈ।
ਕੁਛ ਤਾਂ ਹੋਇਆ ਹੋਣਾਗਾ।
ਹੋਣਾ ਕੀ ਹੈਗਾ, ਆਉਂਦੇ ਨਾ ਦਾਲ ਨਾ ਪਾਣੀ। ਮੈਂ ਤਾਂ ਬਾਗੀ ਬਾਸ਼ਨੋਂ ਕੇ, ਬਾਸ਼ਨੋਂ ਕੀ ਮੱਝ ਮਰ ਗਈ ਸੱਜਰ ਸੂਈ। ਹਾਂ, ਆਪ ਉਹ ਹਰੇਕ ਦੁੱਖ ਦੇ ਸੁੱਖ ਦੇ ਆਪਣੇ ਆਉਂਦੀ ਹੈਗੀ। ਮੈਂ ਕਹਿ ਕੇ ਗਈਆਂ ਨਾਲੇ, ਮੈਂ ਕਿਹਾ ਮੇਰੇ ਆਉਂਦੀਆਂ ਨੂੰ ਆਹ ਦਾਲ ਸਬਜ਼ੀ ਬਣਾ ਲਈ। ਉਹ ਮੈਂ ਦੁਪਹਿਰ ਦੇ ਭਾਂਡੇ ਡਬ ਡਬ ਵੱਜਦੇ ਫਿਰਦੇ ਨੇ। ਮੇਰੇ ਤਾਂ ਲੜ ਲੜ ਕੇ ਕੰਜਰਾਂ ਦੇ ਨੇ ਦਿਮਾਗ ਵੀ ਥੋਥਾ ਕਰਤਾ, ਮੈਂ ਤਾਂ ਗੱਲ ਵੀ ਨਹੀਂ ਆਉੜਦੀ ਸਮਾਰ ਕੇ ਹੁਣ।
ਹੁਣ ਤੂੰ ਭੇਜਣਾ ਸੀ ਫਿਰ ਉਹਨੂੰ।
ਉਵੇਂ ਹੀ ਭਾਂਡੇ ਡਬ ਡਬ ਵੱਜਦੇ ਫਿਰਦੇ ਨੇ, ਨਾ ਕੋਈ ਆਟਾ ਗੁੰਨਿਆ ਨਾ ਕੋਈ ਦਾਲ ਸਬਜ਼ੀ। ਮੇਰੇ ਤਾਂ ਬਲੱਡ ਵੱਧ ਗਿਆ, ਮੈਂ ਤਾਂ ਫੜ ਕੇ ਗੁੱਤਨੀ ਤੋਂ ਛੱਡੇ ਹੀ ਪੇਕਿਆਂ ਨੂੰ ਉਹਨੂੰ।
ਉਹ ਤੂੰ ਐਵੇਂ ਕਿਵੇਂ ਛੱਡ ਆਂਦਾ ਉਹਨੂੰ? ਮੈਨੂੰ ਨਾ ਪੁੱਛਿਆ ਨਾ ਦੱਸਿਆ।
ਅੱਛਾ, ਤੂੰ ਜੱਜ ਲੱਗਿਆ ਹੋਇਆ ਮੇਰੇ ਤੇ।
ਉਹ ਘਰ ਵਾਲੀ ਤਾਂ ਮੇਰੀ ਸੀ।
ਘਰ ਵਾਲੀ ਤੇਰੀ ਸੀ, ਲਿਆ ਕੇ ਤਾਂ ਮੈਂ ਹੀ ਦਿੱਤੀ ਸੀਗੀ।
ਤੋ ਵਿਆਹ ਕੇ ਤਾਂ ਮੈਂ ਹੀ ਲਿਆਂਦੀ ਸੀ, ਮੇਰੇ ਨਾਲ ਹੀ ਵਿਆਹੀ ਸੀ।
ਵਿਆਹੀ ਤੇਰੇ ਨਾਲ ਦੀ, ਫਿਰ ਤੈਨੂੰ ਅਕਲ ਤਾਂ ਦੇ ਦਿੰਦਾ ਸੀ, ਮੋਟੇ ਦਿਮਾਗ ਦੇ ਆ, ਜਿੱਡਾ ਮੋਟਾ ਆਪ ਦਿਮਾਗ ਵੀ ਤੇਰਾ ਓਡਾ ਮੋਟਾ।
ਉਹ ਕੋਈ ਨਾ, ਤੂੰ ਤਾਂ ਐਵੇਂ ਹੀ ਬੋਲਦੀ ਰਹਿਨੀ ਹੈਗੀ, ਐਵੇਂ ਬੂਥਾ ਚੱਕ ਕੇ ਉਹਨੂੰ ਤੋਰਤਾ।
ਹਾਂ ਨਾ ਫਿਰ ਤੂੰ ਉਹਨੂੰ ਸਮਝਾ ਨਹੀਂ ਸਕਦਾ ਹੈਗਾ? ਕਿੱਥੇ ਤਾਂ ਜਿਹੜੀਆਂ ਗੱਲਾਂ ਤੇਰੇ ਸਮਝਾਉਣ ਵਾਲੀਆਂ ਨੇ ਉਹ ਤਾਂ ਕਰ ਸਕਦਾ ਤੂੰ। ਹੁਣ ਤੇਰੇ ਹਿੱਸੇ ਦਾ ਵੀ ਸਮਝਾਉਂਦੀ ਮੈਂ ਫਿਰਦੀ ਆ ਉਹਨੂੰ।
ਉਹ ਤੂੰ ਪਹਿਲਾਂ ਹੀ ਬਿਮਾਰ ਰਹਿੰਦੀ ਆ, ਤੈਨੂੰ ਰੋਟੀ ਪਾਣੀ ਕੌਣ ਦਊਗਾ?
ਕੋਈ ਨਾ, ਲਾ ਲੂੰਗੀ ਰੋਟੀਆਂ ਮੈਂ, ਕੰਮ ਵਾਲੀ ਲਾ ਲਾਂਗੇ ਕੋਈ।
ਕੋਈ ਨਾ, ਮੈਂ ਗੱਲ ਕਰਦਾ, ਮੈਂ ਲੈ ਕੇ ਆਊਂ।
ਮਾਰ ਲੈ ਕੇ ਆਵਾਂਗਾ ਤੂੰ ਘਰੋਂ, ਤੈਨੂੰ ਵੀ ਕੱਢ ਦੂੰ, ਸਾਰਾ ਘਰ-ਬਾਰ ਮੇਰੇ ਨਾਲੋਂ ਹਾਲੇ।
ਐਵੇਂ ਕਿਵੇਂ ਤੂੰ ਘਰੋਂ ਕੱਢ ਦੇਂਗੀ?
ਇੱਕ ਸ਼ਰਤ ਤੇ ਹੀ ਆਉਣੀ ਚਾਹੀਦੀ ਹੈ, ਜਾਂ ਤਾਂ ਇੱਥੇ ਘਰ ਦਾ ਕੰਮ ਕਰੇ, ਮੇਰੇ ਮੂਹਰੇ ਨਾ ਬੋਲੇ। ਹਾਂ।
ਉਹ ਤੂੰ ਕੁਛ ਬੋਲਿਆ ਹੋਣਾ ਤਾਂ ਹੀ ਗਈ ਐ, ਐਵੇਂ ਨਹੀਂ ਉਹ ਜਾਂਦੀ ਸੀ।
ਨਾ ਅੱਛਾ, ਮੈਂ ਬੌਲੀ ਆ ਗਈ ਹੈਂ? ਸਾਂਭ ਆਪਦਾ ਘਰ, ਮੈਂ ਵੀ ਜਾਨੀ ਆਗੀ।
ਹੁਣ ਇਹ ਤੁਰ ਗਈ ਬੂਥਾ ਚੱਕ ਕੇ।
ਚੰਗਾ ਫਿਰ, ਜਾਂਦੀ ਮੈਂ।